ਜਾਵੇ। ਉਸ ਤੋਂ ਬਾਅਦ 40 ਵਾਲੇ ਤਿਆਰ ਰਹੋ ਜੀ।
ਵਿਨਰਸ
35 ਵਾਲੇ ਆ ਜਾਓ ਜੀ ਇੱਥੇ, 35 ਵਾਲੇ, 800 ਮੀਟਰ 35 ਵਾਲੇ ਆ ਜਾਓ।
ਧਿਆਨ ਦੇਣ, ਮਨਪ੍ਰੀਤ ਕੌਰ ਬਠਿੰਡਾ, 30 ਤੋਂ 34 ਏਜ ਗਰੁੱਪ ਲੌਂਗ ਜੰਪ ਦੇ ਵਿੱਚੋਂ ਫਸਟ ਆ, ਛੇਤੀ ਤੋਂ ਛੇਤੀ ਵਿਕਟਰੀ ਸੈਰਾਮਨੀ ਤੇ ਆ ਜਾਓ ਜੀ। ਅਨੀਤਾ ਰਾਣੀ ਜਲੰਧਰ ਤੋਂ, 35 ਤੋਂ 39 ਲੌਂਗ ਜੰਪ ਦੇ ਵਿੱਚ ਫਸਟ ਪੋਜੀਸ਼ਨ ਆ। ਰਾਜਵੰਤ ਕੌਰ ਜਲੰਧਰ ਤੋਂ ਸੈਕੰਡ ਪੋਜੀਸ਼ਨ 35 ਤੋਂ 39। ਅਰਵਿੰਦਰ ਕੌਰ ਮੋਗਾ ਤੋਂ 40 ਤੋਂ 44 ਲੌਂਗ ਜੰਪ ਸੈਕੰਡ ਪੋਜੀਸ਼ਨ ਆ। ਜਾਂ ਕੌਸ਼ੱਲਿਆ ਦੇਵੀ ਫਾਜ਼ਿਲਕਾ ਤੋਂ ਪੋਜੀਸ਼ਨ ਹੈਗੀ ਫਸਟ। ਕਮਲਜੀਤ ਕੌਰ ਹੁਸ਼ਿਆਰਪੁਰ ਤੋਂ ਫਸਟ, 45 ਤੋਂ 49 age group long jump. Harpreet Kaur. Medal ceremony ਵਾਸਤੇ ਹਰਦੇਵ ਕੌਰ ਬਠਿੰਡਾ। ਹਾਂਜੀ, ਹਰਦੇਵ ਕੌਰ ਬਠਿੰਡਾ। ਸੈਕੰਡ ਹੈ ਸਿੰਦਰਪਾਲ ਕੌਰ। ਹਾਂਜੀ, ਕਿੱਥੇ? ਸਰ, ਇਹ ਸਾਡਾ ਆਪਣਾ ਮਿਲਖਾ ਸਿੰਘ ਮਾਸਟਰ ਐਥਲੈਟਿਕਸ ਕਲੱਬ ਵੱਲੋਂ ਦੂਜਾ ਵੈਟਰਨ ਮੁਕਾਬਲਾ ਹੈਗਾ, ਜਿਹਦੇ ਵਿੱਚ ਅਸੀਂ ਆਪਣਾ 30 ਸਾਲ ਤੋਂ ਲੈ ਕੇ 100 ਸਾਲ ਤੱਕ ਏਜ ਗਰੁੱਪ ਦੇ ਸਾਰੇ ਐਥਲੀਟ ਭਾਗ ਲੈਂਦੇ ਹੈਗੇ। 5-5 ਸਾਲ ਦਾ ਡਿਫਰੈਂਸ ਹੁੰਦਾ ਹੈਗਾ। ਤੇ ਇੱਥੇ ਆਪਣਾ ਪਿਛਲੀ ਵਾਰ ਅਸੀਂ 1 ਦਸੰਬਰ 2024 ਨੂੰ ਕਰਵਾਇਆ ਸੀਗਾ ਕੰਪੀਟੀਸ਼ਨ। ਇਹ ਅਸੀਂ ਹਰ ਸਾਲ ਇਹ ਕਰਵਾਇਆ ਕਰਾਂਗੇ। ਸਾਡਾ ਜਿਹੜਾ ਮੇਨ ਮਨੋਰਥ ਹੈਗਾ, ਉਹ ਨੌਜਵਾਨਾਂ ਤੇ ਬਜ਼ੁਰਗਾਂ ਨੂੰ ਟਰੈਕ ਦੇ ਨਾਲ ਜੋੜਨਾ ਹੈ, ਤਾਂ ਕਿ ਜਿਹੜੇ ਵਿਹਲੇ ਸੱਥਾਂ ਦੇ ਵਿੱਚ ਬੈਠੇ ਹੈਗੇ, ਇੱਥੇ ਆ ਕੇ ਗਰਾਊਂਡ ਦੇ ਨਾਲ ਜੁੜਨ।
ਕਿੰਨੇ ਇਵੈਂਟ ਕਰਵਾ ਰਹੇ ਹੋ ਅੱਜ?
ਇਹ ਅਸੀਂ ਟੋਟਲ ਸਾਡੇ 2 ਦਿਨਾਂ ਦਾ ਆਪਣਾ ਇਹ ਪੇਂਡੂ ਖੇਡ ਮੇਲਾ ਆਪਾਂ ਕਹਿ ਸਕਦੇ ਹਾਂ ਜੀ ਇਸ ਨੂੰ। 2 ਦਿਨਾਂ ਦਾ ਇਹ ਪੇਂਡੂ ਖੇਡ ਮੇਲਾ ਹੈ, ਜਿਹਦੇ ਵਿੱਚ ਸਾਡੇ ਤਕਰੀਬਨ 18 ਇਵੈਂਟ ਹੈ, ਜਿਹਦੇ ਵਿੱਚ ਕੁਛ ਤਾਂ ਆਪਣਾ ਸੱਤ ਇਵੈਂਟ ਤਾਂ ਸਾਡੇ ਹੈਗੇ ਹੈਗੇ ਫੀਲਡ ਦੇ, ਜਿਹਦੇ ਵਿੱਚ ਜਿਵੇਂ ਗੋਲਾ, discus throw, long jump, high jump extra ਆ ਜਾਂਦਾ ਹੈ, ਤੇ ਦੂਜੇ ਸਾਰੇ 100 ਮੀਟਰ ਤੋਂ ਲੈ ਕੇ 10 ਕਿਲੋਮੀਟਰ ਰੇਸ ਤੱਕ ਸਾਡੇ ਇਹ ਟਰੈਕ ਦੇ ਇਵੈਂਟ ਹੈ ਸਾਰੇ ਟੋਟਲ ਜੀ। ਟੋਟਲ ਸਾਡੀਆਂ 525 ਆਪਣਾ ਐਂਟਰੀਆਂ ਹੋਈਆਂ ਜੀ ਦੋਨਾਂ ਦਿਨਾਂ ਦੇ ਵਿੱਚ।
ਵੱਡੀ ਉਮਰ ਦੇ 50
3000 ਮੀਟਰ ਡਾਕਟਰ ਜਸਵੀਰ ਕੌਰ।
50 ਸਾਲ ਤੋਂ ਉੱਤੇ ਵੀ ਜਿਹੜੇ ਹੈਗੇ ਆ ਜੀ, ਉਹ ਵੀ ਆਪਣਾ ਕੰਪੀਟੀਸ਼ਨ ਦੇ ਵਿੱਚ ਭਾਗ ਲੈਂਦੇ ਆ ਇਸ ਦੇ ਵਿੱਚ। ਤੇ ਮੈਂ ਤਾਂ ਇਹ ਕਹਿਣਾ ਗਾ ਵੀ ਆਹ ਸਾਡਾ ਪੋਲ ਵਾਲਟ ਸ਼ੁਰੂ ਹੋਣ ਵਾਲਾ ਹੈ। ਜਦੋਂ 70-70 ਸਾਲ ਦੇ ਨੌਜਵਾਨ ਗੱਭਰੂ, ਮੈਂ ਕਹੂੰਗਾ, ਤੇ ਪੋਲ ਵਾਲਟ ਉੱਤੋਂ ਦੀ 10-10 ਫੁੱਟ ਹਾਈ ਜੰਪ ਲਾਉਂਦੇ ਆ, ਉਦੋਂ ਪਤਾ ਲੱਗਦਾ ਹੈ ਕਿ ਉਹ ਗੱਭਰੂਆਂ ਨੂੰ ਵੀ ਪਿੱਛੇ ਛੱਡ ਜਾਂਦੇ ਆ। ਇੱਕ ਮਿਸਾਲ ਪੈਦਾ ਕੀਤੀ ਹੈ ਸਾਡੇ ਪੰਜਾਬ ਦੇ ਇਹਨਾਂ ਗੱਭਰੂਆਂ ਨੇ, ਜਿਨ੍ਹਾਂ ਦੀ ਏਜ 30 ਸਾਲ ਤੋਂ ਲੈ ਕੇ 100 ਸਾਲ ਦੇ ਵਿੱਚ ਹੈ ਜੀ।
ਅੱਛਾ, ਤੁਹਾਡੀ ਕਿੰਨੀ ਉਮਰ ਹੋ ਗਈ?
ਸਾਡੀ ਉਮਰ 63 ਸਾਲ ਹੋ ਗਈ ਜੀ।
ਕਿਹੜੇ ਦੇਸ਼ਾਂ 'ਚ ਗਏ ਹੋ ਤੁਸੀਂ?
ਮੈਂ ਵੀ ਆਪਣਾ ਨੈਸ਼ਨਲ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੇ ਕਈ ਦੇਸ਼ਾਂ ਦੇ ਵਿੱਚ ਪਾਰਟੀਸਪੇਟ ਕਰ ਚੁੱਕਿਆ ਜੀ। ਏਸ਼ੀਅਨ ਗੇਮਾਂ ਦੇ ਵਿੱਚ ਮੈਂ ਪਾਰਟੀਸਪੇਟ ਕਰ ਚੁੱਕਿਆ ਗਾ ਜੀ। ਮੈਂ ਦੋ ਵਾਰ ਮੈਂ ਮਲੇਸ਼ੀਆ ਦੇ ਵਿੱਚ ਜਾ ਚੁੱਕਿਆ ਗਾ। ਪਿਛਲੇ ਸਾਲ ਆਪਣਾ ਜਿਹਨੂੰ ਓਲੰਪਿਕ ਖੇਡਾਂ ਕਹਿ ਦਿੰਦੇ ਹੈਗੇ, ਵੈਟਰਨ ਓਲੰਪਿਕ ਖੇਡਾਂ, ਉਹ ਫਿਨਲੈਂਡ ਦੇ ਵਿੱਚ ਹੋਈਆਂ ਸੀ, ਉੱਥੇ ਵੀ ਮੈਂ ਪਾਰਟੀਸਪੇਟ ਕੀਤਾ ਸੀਗਾ। ਤੇ ਜਿੱਥੇ ਕਿ ਸਾਰੇ ਦੇਸ਼ਾਂ ਦੇ ਵਿੱਚੋਂ ਘੱਟੋ ਘੱਟ ਆਪਣਾ 150 ਕੰਟਰੀਆਂ ਦੇ ਆਪਣਾ ਐਥਲੀਟ ਇਕੱਠੇ ਹੁੰਦੇ ਹੈਗੇ।
ਹਾਂਜੀ, ਲਾਸਟ ਐਂਡ ਫਾਈਨਲ ਕਾਲ ਹੈ ਜੀ ਫੀਮੇਲ ਦੇ ਲਈ 30 ਤੋਂ
ਮੈਂ 400 ਮੀਟਰ ਤੇ 800 ਮੀਟਰ ਰੇਸ ਲਾਉਣਾ ਜੀ। ਹਰੇਕ ਵਾਰ ਮੇਰੀ ਆਪਣਾ ਫਸਟ ਜਾਂ ਸੈਕੰਡ ਪੋਜੀਸ਼ਨ ਆਉਂਦੀ ਹੈ। ਪਿਛਲੀ ਵਾਰ ਤੋਂ ਪਿਛਲੀ ਵਾਰ ਵੀ ਮੈਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਨੇ ਖੇਡਾਂ ਸ਼ੁਰੂ ਕਰੀਆਂ, ਖੇਡਾਂ ਵਤਨ ਪੰਜਾਬ ਦੀਆਂ ਵਿੱਚ, ਉਹਦੇ ਵਿੱਚ ਵੀ ਮੇਰੀ ਸੈਕੰਡ ਪੋਜੀਸ਼ਨ ਸੀਗੀ ਔਰ ਮੈਂ 12,000 ਰੁਪਏ ਦਾ ਇਨਾਮ ਵੀ ਜਿੱਤ ਚੁੱਕਿਆ ਪਿਛਲੇ ਸਾਲ ਜੀ।
ਕੀ ਸੁਨੇਹਾ ਕੀ ਹੈ ਨੌਜਵਾਨਾਂ ਨੂੰ, ਹੋਰ ਜਿਹੜੇ ਲੋਕ ਹੈਗੇ ਆ, ਜਿਵੇਂ ਹੁਣ ਅਕਸਰ ਕਹਿੰਦੇ ਵੀ ਨਸ਼ਿਆਂ ਦਾ ਦੌਰ ਆ ਜਾਂ ਹੋਰ ਸਾਰੀਆਂ ਚੀਜ਼ਾਂ ਕਹਿੰਦੇ ਆ?
ਨੌਜਵਾਨਾਂ ਨੂੰ ਤੇ ਵੱਡੀ ਉਮਰ ਵਰਗ ਦੇ ਸਾਰੇ ਆਪਣਾ ਲੋਕਾਂ ਨੂੰ ਮੇਰੀ ਇਹੀ ਅਪੀਲ ਹੈਗਾ, ਜੋ ਸਰੋਤੇ ਸੁਣ ਰਹੇ ਹੈ, ਕਿ ਆਪਣਾ ਵਿਹਲਾ ਸਮਾਂ ਐਵੇਂ ਨਾ ਗਵਾਓ। ਵਿਹਲੇ ਸਮੇਂ ਸੱਥ ਦੇ ਵਿੱਚ ਬੈਠ ਕੇ ਤਾਸਾਂ ਨਾ ਖੇਡੋ, ਕੋਈ ਨਸ਼ਾ ਨਾ ਕਰੋ, ਕੋਈ ਹੋਰ ਨਾ ਕਰੋ, ਟਰੈਕ ਦੇ ਨਾਲ ਜੁੜੋ। ਜਿਸ ਤਰ੍ਹਾਂ ਇੱਕ ਸ਼ਰਾਬੀ ਕਹਿੰਦਾ ਵੀ ਮੈਨੂੰ ਸ਼ਰਾਬ ਦਾ ਨਸ਼ਾ ਹੈ, ਉਸੇ ਤਰ੍ਹਾਂ ਤੁਸੀਂ ਟਰੈਕ ਦੇ ਵਿੱਚ 10 ਦਿਨ ਆ ਜਾਓ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਤੁਸੀਂ ਆਟੋਮੈਟਿਕ ਸਾਰੇ ਨਸ਼ੇ ਛੱਡ ਕੇ ਆਟੋਮੈਟਿਕ ਟਰੈਕ ਦੇ ਨਾਲ ਜੁੜ ਜਾਓਗੇ ਤੇ ਤੁਹਾਨੂੰ ਟਰੈਕ ਦਾ ਨਸ਼ਾ ਹੀ
ਬਲਵੀਰ ਸਿੰਘ ਜੀ ਬਠਿੰਡਾ।